ਰਾਤ ਨੂੰ ਦੇਖਿਆ ਹੋਵੇਗਾ ਤੁਸੀਂ, ਇਹਨਾਂ ਸ਼ਕਲਾਂ ਨੂੰ ਰੋਟੀ ਪਾਈ ਸੀ ਆਪਾਂ, ਉਹ ਹੈਗਾ ਇੱਕ, ਤੇ ਹੁਣ ਵੀ ਪਾਉਣ ਲੱਗੇ ਆਂ। ਸਵੇਰ ਦਾ ਟਾਈਮ ਹੋ ਗਿਆ। ਸਵੇਰੇ ਠੰਡ ਬਹੁਤ ਲੱਗੀ ਮੈਨੂੰ, ਕਿਉਂਕਿ ਮੈਂ ਇੱਕ ਸ਼ਰਟ ਪਾਈ ਹੋਈ ਸੀ, ਉਹ ਵੀ ਸਾਰੀ ਲਾਹ ਤੀ ਸੀ। ਲੈ ਚੱਕ। ਲੜਦੇ ਤਾਂ ਨਹੀਂ ਇਹ? ਇਹ ਕਬੂਤਰ ਤਾਂ ਕਰਕੇ ਇੱਥੇ ਆਏ ਹੋਏ ਨੇ ਕਿਉਂਕਿ ਇਹਨਾਂ ਦੇ ਜਵਾਕ ਅੰਦਰ ਤਾੜ ਤੇ ਅਸੀਂ, ਬੱਚੇ ਇਹਨਾਂ ਦੇ, ਕਿਉਂਕਿ ਬਾਈਕਾਂ ਲਗਾਈਆਂ ਸੀ। ਵਾਹ, ਸਵੇਰ ਹੋ ਗਈ ਏ, ਟਾਈਮ ਹੋ ਗਿਆ ਹੈ 9 ਵਜੇ ਦਾ। 7 ਵਜੇ ਉੱਠੇ ਸੀ, ਚਾਹ ਪਾਣੀ ਬਣਾ ਕੇ ਪੀ ਕੇ ਹੁਣ ਕੰਮ ਲੱਗਦੇ ਆਂ। ਤੇ ਆਹ ਵੇਖੋ, ਤਰੇਲ ਪਈ ਸੀ, ਬਾਕੀ ਘੈਂਟ ਆ ਯਾਰ। ਬਾਈ ਗਰਮਾਲਾ ਵੱਜ ਗਿਆ, ਸੱਟ ਵੱਜ ਗਈ। ਦੇਖੋ ਖੂਨ ਕਿੰਨਾ ਨਿਕਲ ਰਿਹਾ। ਤੇ ਆਪਾਂ ਹੁਣ ਇਹਦਾ ਇਲਾਜ ਕਰਦੇ ਆਂ, ਇਹਦੇ ਕੁਛ ਬੰਨ੍ਹਦੇ ਆਂ। ਤੇ ਇੱਧਰ ਸਰੀਏ ਸ਼ਰੀਏ ਨੂੰ ਲੱਗੇ ਹੋਏ ਨੇ ਬਾਈ, ਲੈਂਟਰ ਪਾਉਣ ਲੱਗੇ ਨੇ। ਤੇ ਆਪਾਂ ਇਹਨੂੰ ਧੋਂਦੇ ਆਂ ਪਹਿਲਾਂ ਤਾਂ। ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਤੇ ਇਹ ਹੈ ਨਵੇਂ ਸਾਲ ਦਾ I think ਚੌਥਾ ਪੰਜਵਾਂ ਵਲੌਗ ਹੋਏਗਾ। ਤੇ ਅਸੀਂ ਇੱਥੇ ਲੱਗੇ ਹੋਏ ਹਾਂ ਕੰਮ ਤੇ। ਪਹਿਲਾਂ ਤੁਹਾਨੂੰ ਦੱਸਿਆ ਸੀ ਪਿਛਲੇ ਵਲੌਗ 'ਚ। ਅੱਜ 12 ਜਨਵਰੀ ਹੋ ਗਈ, ਕੱਲ੍ਹ ਲੋਹੜੀ ਹੈ 13 ਜਨਵਰੀ ਨੂੰ, ਤੇ ਕੱਲ੍ਹ ਅਸੀਂ ਸ਼ਾਇਦ ਚਲੇ ਜਾਈਏ। ਤੇ ਮੈਂ ਬਾਥਰੂਮ ਕਰਨ ਆਇਆ ਸੀ ਤੇ ਆਹ ਪਿੱਛੇ ਦੇਖ ਲਓ, ਹਾਂ ਕੱਲ੍ਹ ਮੀਂਹ ਪਿਆ ਹੈ, ਮੀਂਹ ਦੇ ਵਿੱਚ ਅਸੀਂ ਕੰਮ ਲੱਗੇ ਰਹੇ। ਕੁਛ ਐਦਾਂ ਦਾ ਮੌਸਮ ਬਣਿਆ ਹੋਇਆ ਹੈ, ਆਹ ਦੇਖ ਲਓ। ਬਾਕੀ ਵਧੀਆ ਬਣ ਗਿਆ ਮੌਸਮ, ਹਵਾ ਚੱਲੀ ਹੋਈ ਹੈ ਠੰਡੀ। ਤੇ ਮੈਂ ਬੂਟ ਨਹੀਂ ਪਾਏ ਹੋਏ, ਬੂਟ ਮੇਰੇ ਟੁੱਟ ਗਏ ਸੀ, ਕੁੱਤਾ ਲੈ ਗਿਆ ਬੂਟ ਮੇਰੇ, ਕੁੱਤਾ ਚੱਕ ਕੇ ਲੈ ਗਿਆ ਸੀ। ਤੇ ਹੁਣ ਅਸੀਂ ਕੰਮ ਲੱਗੇ ਹੋਏ ਹਾਂ। ਆਲਮੋਸਟ ਸਾਡਾ ਵਾਲ ਪੱਟੀ ਜਿਹੜੀ ਰਹਿ ਗਈ ਅੰਦਰ ਵਾਲੀ, ਉਹ ਥੋੜ੍ਹੀ ਬਹੁਤ ਰਹਿ ਗਈ। ਬਾਕੀ ਪ੍ਰਾਈਮਰ ਲਾਉਣਾ ਰੰਗ ਨੂੰ, ਰੰਗ ਲਾਉਣਾ ਤੇ ਫਿਰ ਉਹ ਤੋਂ ਬਾਅਦ ਫਰੀ, ਉਹ ਤੋਂ ਬਾਅਦ ਦੇਖਦੇ ਹਾਂ ਕਦੋਂ ਕਰਨਾ ਕੰਮ। ਦੁਪਹਿਰ ਦੀ ਰੋਟੀ ਖਾਣ ਤੋਂ ਬਾਅਦ ਮੈਂ ਵਲੌਗ ਬਣਾ ਰਿਹਾ ਤੇ ਮੈਂ ਖੜ੍ਹਿਆ ਇੱਧਰ ਸਾਹਮਣੇ ਗੁਰਦੁਆਰਾ ਸਾਹਿਬ। ਆਹ ਸੜਕ ਜਾਂਦੀ ਹੈ ਇਹ ਖੇਤਾਂ ਵੱਲ ਤੇ ਮੈਂ ਇੱਥੇ ਖੜ੍ਹਿਆ। ਮੈਂ ਗਿਆ ਸੀ ਪਿੰਡ, ਪਿੰਡ ਚੋਂ ਸਮਾਨ ਲਿਆਉਣਾ ਸੀ ਕੁਛ, ਨਸ਼ਾ ਵਗੈਰਾ, ਕੂਲ ਲਿਪ ਵਗੈਰਾ। ਮੈਂ ਤਾਂ ਨਹੀਂ ਲਗਾਉਂਦਾ, ਇਹ ਲਗਾਉਂਦੇ ਨੇ। ਤੇ ਇਹਨਾਂ ਵਾਸਤੇ ਕਹਿੰਦੇ ਮੈਨੂੰ ਭੇਜਿਆ ਨੇ, ਕਿਉਂਕਿ ਮੈਨੂੰ ਕੰਮ ਘੱਟ ਆਉਂਦਾ ਹੈ ਤੇ ਮੇਰੀ ਦਿਹਾੜੀ ਵੀ ਥੋੜ੍ਹੀ ਹੈ। ਉਹ ਮਿਸਤਰੀ ਨੇ, ਕਾਰੀਗਰ ਨੇ, ਉਹਨਾਂ ਦੀ ਦਿਹਾੜੀ ਜ਼ਿਆਦਾ ਹੈ। ਉਹ ਫਿਰ ਕੰਮ ਲੱਗੇ ਹੋਏ ਨੇ ਤੇ ਆਪਾਂ ਵਿਹਲੇ ਹੈਗੇ ਸੀ। ਮੈਂ ਕਿਹਾ ਆਹ ਕੰਮ ਫਿਰ ਇਹ ਭੇਜਤਾ ਨੇ ਮੈਨੂੰ। ਤੇ ਅਸੀਂ ਕੱਲ੍ਹ ਜਾਂ ਪਰਸੋਂ ਤੱਕ ਕੰਮ ਕਰਨਾ ਹੈ ਤੇ ਉਸ ਤੋਂ ਬਾਅਦ ਨਿਕਲ ਜਾਣਾ ਇੱਥੋਂ। ਤੇ ਕੱਲ੍ਹ ਬਾਰਿਸ਼ ਪਈ ਸੀ ਇੱਥੇ, ਇਹ ਸਾਰਾ ਚਿੱਕੜਾ ਚਿੱਕੜਾ ਹੋ ਗਿਆ। ਤੇ ਉਹ ਸਾਹਮਣੇ ਨਹਿਰ ਹੈਗੀ, ਉਹ ਸਾਹਮਣੇ ਜਿੱਥੇ ਸਫੈਦੇ ਖੜ੍ਹੇ ਆਹ ਪਤਾ ਨਹੀਂ ਕਿਸੇ ਦਾ ਫਾਰਮ ਹੈ। ਤੇ ਆਹ ਪਿੰਡ ਹੈ ਸਾਹਮਣੇ, ਇਹ ਪਿੰਡ ਮੈਂ ਗਿਆ ਸੀ, ਪੱਕੀ ਬਣ ਰਹੀ ਹੈ। ਤੇ ਹੁਣ ਮੈਨੂੰ ਜਾਣਾ ਚਾਹੀਦਾ ਕਿਉਂਕਿ ਮੈਂ ਲੇਟ ਹੋਇਆ ਤਾਂ ਫਿਰ ਉਹ ਕਹੇਗਾ ਠੇਕੇਦਾਰ। ਤੇ ਕੱਲ੍ਹ ਹੈਗੀ ਹੈ ਲੋਹੜੀ। ਕੰਮ ਕਰਕੇ ਹੁਣੇ ਮੈਂ ਬਾਥਰੂਮ ਕਰਨ ਆਇਆ ਸੀ ਤੇ ਮੇਰੀ ਹਾਲਤ ਵੇਖੋ ਕਿਵੇਂ ਹੋ ਗਈ, ਵਾਲ ਪੱਟੀ ਕਰਕੇ ਉੱਪਰ ਡਿੱਗਦੀ ਰਹੀ ਹੈ। ਤੇ ਹੁਣ ਮੈਂ ਪੇਂਟ ਕਰ ਰਿਹਾ ਸੀ। ਤੇ ਇੱਧਰ ਦੇਖੋ ਕਿਸਾਨ ਕਿੱਥੇ ਕਿੱਥੇ ਲੱਗੇ ਫਿਰਦੇ ਨੇ ਫਸਲਾਂ 'ਚ।
ਤੇ ਆਹ ਮੌਸਮ ਬਣਿਆ ਪਿਆ, ਕੁਛ ਬੱਦਲ ਹੈਗੇ ਨੇ, ਰਾਤ ਨੂੰ ਫਿਰ ਸ਼ਾਇਦ ਮੀਂਹ ਪਵੇ। ਉਹ ਸਾਹਮਣੇ ਜਿਹੜੀ ਸੜਕ ਗਈ, ਉੱਧਰ ਜਾਈਦਾ ਸੀ। ਤੇ ਸਵੇਰੇ ਸਾਡੀ ਚਾਹ ਨਹੀਂ ਬਣੀ ਕਿਉਂਕਿ ਇੱਥੇ ਚਿੱਕੜ ਸੀ ਬਹੁਤ ਤੇ ਬਾਬੇ ਆਏ ਨਹੀਂ ਦੁੱਧ ਲੈ ਕੇ। ਬਾਬੇ ਲੈ ਕੇ ਆਉਂਦੇ ਹੁੰਦੇ ਨੇ ਦੁੱਧ ਪਾਣੀ, ਰੋਟੀ ਪਾਣੀ ਦੁੱਧ, ਤੇ ਉਹ ਪਿਛਲੇ ਗੁਰਦੁਆਰਾ ਸਾਹਿਬ ਤੋਂ ਆਉਂਦਾ। ਤੇ ਇੱਧਰ ਬੈਕ ਸਾਈਡ ਹੈ ਗੁਰਦੁਆਰਾ ਸਾਹਿਬ ਦੀ। ਚਾਹ ਗਰਮ ਕਰਨ ਵਾਸਤੇ ਰੱਖਤੀ ਹੈ ਤੇ ਹੀਟਰ ਚਲਾ ਤਾ, ਚੱਲ ਪਿਆ। ਤੇ ਆਪਾਂ ਪਾਣੀ ਭਰਨਾ, ਪਾਣੀ ਭਰਦੇ ਹਾਂ ਤੇ ਮੂੰਹ ਹੱਥ ਧੋ ਕੇ ਪੀਂਦੇ ਹਾਂ ਚਾਹ। ਪਾਣੀ ਪਹਿਲਾਂ ਵੀ ਹੈਗਾ ਆਪਣੇ ਕੋਲ ਵੈਸੇ, ਪਰ ਇਹ ਠੰਡਾ ਹੋ ਗਿਆ। ਇੱਥੇ ਮਿੰਟਾਂ 'ਚ ਠੰਡਾ ਹੋ ਜਾਂਦਾ। ਸੂਰਜ ਵੀ ਜਾਣ ਲੱਗਿਆ ਹੈ, ਟਾਈਮ ਲੱਗੇਗਾ ਹਾਲੇ ਥੋੜ੍ਹਾ, ਸੂਰਜ ਵੀ ਥੱਲੇ।
ਹੈਂ? ਉਹ ਤਾਂ ਫੋਨ ਆਈ ਜਾਂਦਾ ਫਿਰ ਪਿੱਛੇ।
ਇੱਧਰ ਸਰ੍ਹੋਂ ਦੇ ਫੁੱਲ ਬਹੁਤ ਵਧੀਆ ਲੱਗ ਰਹੇ ਨੇ, ਐਂ ਲਿਸ਼ਕ ਰਹੇ ਨੇ, ਸੂਰਜ ਦੀ ਕਿਰਨਾਂ ਪੈਂਦੀਆਂ ਪਈਆਂ ਨੇ ਤਾਂ ਕਰਕੇ। ਬਾਕੀ ਉੱਧਰ ਕੰਮ ਚੱਲ ਰਿਹਾ ਗੁਰਦੁਆਰਾ ਸਾਹਿਬ। ਤੇ ਮੇਰੀ ਹਾਲਤ ਕੁਛ ਇਸ ਤਰ੍ਹਾਂ ਦੀ ਹੋ ਗਈ ਰੰਗ ਕਰਕੇ ਰੰਗ ਕਰਕੇ, ਤੇ ਹੁਣ ਮੈਨੂੰ ਜਾਣਾ ਚਾਹੀਦਾ ਜਲਦੀ ਕਿਉਂਕਿ ਉਹ ਠੇਕੇਦਾਰ ਆ ਜਾਏਗਾ। ਤੇ ਬਾਥਰੂਮ ਕਰਕੇ ਚੱਲਦੇ ਹਾਂ ਵਾਪਸ।